kamla ਹੈਰਿਸ ਨੇ ਆਪਣੇ ਪਹਿਲੇ ਭਾਸ਼ਣ ਗਾਜ਼ਾ ਦਾ ਜ਼ਿਕਰ ਕੀਤਾ ਹੈ। ਜੰਗਬੰਦੀ ਤੇ ਵਿਰਾਮ ਲਗਾਉਣ ਦੀ ਕੀਤੀ ਗਈ ਹੈ ਮੰਗ। ਅਮਰੀਕੀ ਉਪ ਰਾਸ਼ਟਰਪਤੀ ਤੇ ਰਾਸ਼ਟਰਪਤੀ ਚੋਣਾਂ ਲਈ ਡੈਮੋਕ੍ਰੈਟਿਕ ਪਾਰਟੀ ਦੀ ਉਮੀਦਵਾਰੀ kamla ਹੈਰਿਸ ਨੇ ਇਜ਼ਰਾਈਲ ਦੇ ਪ੍ਰਧਾਨ ਮੰਤਰੀ ਬੈਂਜਾਮਿਨ ਨੇਤਨਯਾਹੂ ਨਾਲ ਚਰਚਾ ਕੀਤੀ ਹੈ। ਉਹਨਾਂ ਨੇਤਨਯਾਹੂ ਨੂੰ ਕਿਹਾ ਕਿ ਜੰਗਬੰਦੀ ਸਮਝੌਤੇ ਦਾ ਸਮਾਂ ਆ ਗਿਆ ਹੈ ਕਿ CNN ਦੇ ਅਨੁਸਾਰ ਉਹਨਾਂ ਨੇ ਕਿਹਾ ਕਿ ਉਹ ਗਾਜ਼ਾ ਦਾ ਦਰਦ ਤੇ ਚੁੱਪ ਨਹੀਂ ਰਹੇਗੀ। ਤੁਹਾਨੂੰ ਦੱਸ ਦਈਏ ਕਿ ਅਮਰੀਕੀ ਰਾਸ਼ਟਰਪਤੀ ਅਹੁਦੇ ਦੀ ਦੌੜ 'ਚ ਡੈਮੋਕ੍ਰੈਟਿਕ ਪਾਰਟੀ ਦੀ ਸੰਭਾਵੀ ਉਮੀਦਵਾਰ kamla ਹੈਰਿਸ ਨੇ ਵਿਦੇਸ਼ ਨੀਤੀ ਤੇ ਆਪਣੀ ਪਹਿਲੀ ਟਿੱਪਣੀ ਕਰ ਦਿੱਤੀ ਹੈ। ਉਪ ਰਾਸ਼ਟਰਪਤੀ ਹੈਰਿਸ ਨੇ ਵੀਰਵਾਰ ਨੂੰ ਇਜ਼ਰਾਈਲ ਦੇ ਜੰਗਬੰਦੀ ਸਮਝੌਤੇ ਤੇ ਸਹਿਮਤ ਹੋਣ ਲਈ ਕਿਹਾ ਹੈ। ਹੈਰਿਸ ਨੇ ਇਜ਼ਰਾਈਲ ਦੇ ਪ੍ਰਧਾਨ ਮੰਤਰੀ ਨਾਲ ਮੁਲਾਕਾਤ ਕਰਨ ਤੋਂ ਬਾਅਦ ਪੱਤਰਕਾਰਾਂ ਨੂੰ ਕਿਹਾ ਕਿ ਆਓ ਇਸ ਸਮਝੌਤੇ ਨੂੰ ਪੂਰਾ ਕਰੀਏ, ਅਸੀਂ ਜੰਗਬੰਦੀ ਦੀ ਲਾਗੂ ਕਰ ਸਕੀਏ, ਬੰਧਕਾਂ ਨੂੰ ਘਰ ਲਿਆਓ ਤੇ ਫਲਸਤੀਨੀਆਂ ਲੋਕਾਂ ਨੂੰ ਰਾਹ ਦਵਾਈਏ। ਇਸ ਵਿਦੇਸ਼ ਨੀਤੀ ਤੇ kamla ਹੈਰਿਸ ਦੀ ਪਹਿਲੀ ਟਿੱਪਣੀ। ਹੈਰਿਸ ਦੀਆਂ ਟਿੱਪਣੀਆਂ ਉਹਨਾਂ ਦੇ ਸੰਭਾਵੀ ਰਾਸ਼ਟਰਪਤੀ ਉਮੀਦਵਾਰੀ ਤੋਂ ਬਾਅਦ ਡੈਮੋਕ੍ਰੈਟਿਕ ਵਿਦੇਸ਼ ਨੀਤੀ ਦੇ ਮੁੱਦੇ ਤੇ ਉਹਨਾਂ ਦੀਆਂ ਪਹਿਲੀਆਂ ਟਿੱਪਣੀਆਂ ਵਜੋਂ ਵਿਆਪਕ ਤੌਰ ਤੇ ਪ੍ਰਸਾਰਿਤ ਕੀਤਾ ਜਾ ਰਿਹਾ ਹੈ। ਉਹਨਾਂ ਨੇ ਇਜ਼ਰਾਈਲ ਹਮਾਸ ਸੰਘਰਸ਼ ਬਾਈਡਨ ਪ੍ਰਸ਼ਾਸਨ ਲਈ ਵੀ ਲਾਈਨ ਨੂੰ ਅਪਣਾਇਆ, ਪ੍ਰਸ਼ਾਸਨ ਦੀ ਲਾਈਨ ਨੂੰ ਅਪਣਾਇਆ ਹੈ ਤੇ ਉਹ ਇਜ਼ਰਾਈਲ ਦੇ ਨਾਲ ਆਪਣੇ ਬਚਾਅ ਦੇ ਅਧਿਕਾਰ ਦੀ ਮਾਨਤਾ ਦਿੰਦੀ ਹੈ। ਉਹਨਾਂ ਦੱਸਿਆ ਕਿ ਉਹ ਇਜ਼ਰਾਈਲ ਦੇ ਆਪਣੇ ਬਚਾਅ ਦੇ ਅਧਿਕਾਰ ਦੀ ਮਾਨਤਾ ਤਾਂ ਦਿੰਦੀ ਹੈ, ਪਰ ਉਹ ਦੇਖਣਾ ਵੀ ਮਹੱਤਵਪੂਰਨ ਹੈ ਕਿ ਇਜ਼ਰਾਈਲ ਅਜਿਹਾ ਕਿਵੇਂ ਕਰ ਸਕਦਾ ਹੈ। ਕਿ ਉਹਨਾਂ ਨੇ ਇਜ਼ਰਾਈਲ ਦੇ ਹਮਾਸ ਸੰਘਰਸ਼ ਤੇ ਬਾਈਡਨ ਪ੍ਰਧਾਨ ਪ੍ਰਸ਼ਾਸਨ ਦੀ ਲਾਈਨ ਦਾ ਸਮਰਥਨ ਕਰਦੇ ਹੋਏ ਉਹ ਆਪਦੇ, ਪਰ ਮਹੱਤਵਪੂਰਨ ਇਹ ਹੈ ਕਿ ਉਹ ਅਜਿਹਾ ਕਿਵੇਂ ਕਰਦਾ ਹੈ। ਤੁਹਾਨੂੰ ਦੱਸ ਦਈਏ ਕਿ ਇਸ ਨੀਤੀ ਤੇ ਤਕਰੀਬਨ 39,000 ਤੋਂ ਵੱਧ ਲੋਕ ਆਪਣੀ ਜਾਨ ਗਵਾ ਚੁੱਕੇ ਹਨ ਕਿ ਇਜ਼ਰਾਈਲ ਦੇ ਪ੍ਰਧਾਨ ਮੰਤਰੀ ਉੱਤੇ ਨਸਲਕੁਸ਼ੀ ਦਾ ਦੋਸ਼ ਲਗਾਇਆ ਜਾ ਰਿਹਾ ਹੈ। ਇਜ਼ਰਾਈਲ ਵੱਲੋਂ ਕੀਤੇ ਜਾ ਰਹੇ ਹਮਲਿਆਂ ਵਿੱਚ ਜ਼ਿਆਦਾ ਨਾਗਰਿਕ ਮਰ ਰਹੇ ਹਨ। ਇਹ ਕਹਿਣਾ ਹੈਗਾ ਆ ਜਿਹੜੇ ਹੁਣ ਰਾਸ਼ਟਰਪਤੀ ਚੋਣ ਦੇ ਦਾਅਵੇਦਾਰ।